ਤਾਂ ਤਰਨਤਾਰਨ ਦੇ ਵਿੱਚ ਆਏ ਦਿਨ ਹੀ ਗੈਂਗਸਟਰਾਂ ਦੇ ਵੱਲੋਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਚੌਕਸ ਨਜ਼ਰ ਆ ਰਹੀ ਹੈ। ਤਾਂ ਅਜਿਹੀ ਗੈਂਗਸਟਰਾਂ ਖਿਲਾਫ ਢੁਕਵੀਂ ਕਾਰਵਾਈ ਕੀਤੀ ਜਾ ਰਹੀ ਹੈ। ਸੋ ਅਜਿਹਾ ਹੀ ਤਾਜ਼ਾ ਮਾਮਲਾ ਖੇਮਕਰਨ ਦੇ ਪਿੰਡ ਭੂਰਾ ਕੋਨਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪ੍ਰਭੂ ਦਾਸੂਵਾਲ ਨਮਕ ਗੈਂਗਸਟਰ ਦੇ ਗੁਰਗਿਆਂ ਤੇ ਪੁਲਿਸ ਦੀ ਮੁੱਠਭੇੜ ਹੋਣ ਦੀ ਖਬਰ ਸਾਹਮਣੇ ਆਈ ਹੈ। ਤਾਂ ਦੱਸਦੇ ਕਿ ਪੁਲਿਸ ਦੇ ਨਾਲ ਹੋਈ ਮੁੱਠਭੇੜ ਦੌਰਾਨ ਗੈਂਗਸਟਰ ਪ੍ਰਭ ਦਾਸੂਵਾਲ ਦੇ ਗੁਰਗੇ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਲੱਤ ਦੇ ਵਿੱਚ ਪੁਲਿਸ ਦੇ ਵੱਲੋਂ ਗੋਲੀ ਲੱਗੀ ਹੈ। ਤੇ ਸੰਬੰਧੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ, ਤਰਨਤਾਰਨ ਦੇ ਐਸਪੀਡੀ ਅਜੇ ਰਾਜ ਨੇ ਹੋਰ ਕੀ ਕੁਝ ਜਾਣਕਾਰੀ ਦਿੱਤੀ ਹੈ, ਆਓ ਜਾਣਦੇ ਹਾਂ।
ਸਰ, ਜਿਹੜਾ ਅੱਜ ਇੱਕ ਐਨਕਾਊਂਟਰ, ਜਿਹੜਾ ਮੁਕਾਬਲਾ ਹੋਇਆ ਸਰ, ਕਿਹੜੀ ਜਗ੍ਹਾ ਤੇ ਹੋਇਆ ਤੇ ਇਹ ਕੌਣ ਹੈ ਜਿਹੜਾ, ਕਿਹੜੀ ਗੈਂਗ ਨਾਲ ਸੰਬੰਧ ਰੱਖਦਾ ਜਿਹੜਾ ਬੰਦਾ ਜਿਹੜਾ ਕਾਬੂ ਕੀਤਾ ਗਿਆ?
ਪਿੰਡ ਦਾ ਨਾਂ ਕੀ ਹੈ? ਇਹਨਾਂ ਜੀ ਪਿੰਡ ਭੂਰਾ ਕੋਨਾ ਤੋਂ ਸੜਕ ਜਾਂਦੀ ਹੈ, ਲਿੰਕ ਰੋਡ ਛੋਟੀ। ਮਾਰਨਿੰਗ ਹੀ ਸਾਡੀ ਪੁਲਿਸ ਪਾਰਟੀ ਅੱਜ ਰੇਡ ਕਰਨ ਜਾ ਰਹੀ ਸੀ ਕਿਸੇ ਪਾਸੇ। ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸਾਨੂੰ ਕਿ ਵੀ ਅੱਗੋਂ ਇੱਕ ਮੋਟਰਸਾਈਕਲ ਆ ਰਿਹਾ ਆ ਤੇ ਉਹਨੂੰ ਚੈੱਕ ਕੀਤਾ ਜਾਵੇ। ਜਦੋਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਆਪਣੀ ਡਿੱਪਰ ਦਿੱਤਾ ਤੇ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ, ਤੁਸੀਂ ਦੇਖ ਰਹੇ ਹੋਣੇ ਸੜਕ ਦੇ ਲਾਗੇ, ਉਹਨਾਂ ਨੇ ਆ ਕੇ ਫਾਇਰ ਕਰ ਦਿੱਤਾ। ਬਾਰਿਸ਼ ਹੋਣ ਦੀ ਵਜ੍ਹਾ ਦੇ ਨਾਲ ਉਹਨਾਂ ਦਾ ਮੋਟਰਸਾਈਕਲ ਸਲਿੱਪ ਹੋ ਗਿਆ ਤੇ ਉਹ ਇੱਥੇ ਡਿੱਗ ਗਿਆ। ਡਿੱਗਣ ਤੋਂ ਬਾਅਦ ਵਿੱਚ ਵੀ ਉਹਨਾਂ ਵੱਲੋਂ ਦੋ ਫਾਇਰ ਪੁਲਿਸ ਪਾਰਟੀ ਵੱਲ ਕੀਤੇ ਗਏ ਤੇ ਜਵਾਬੀ ਫਾਇਰ ਜਦੋਂ ਪੁਲਿਸ ਪਾਰਟੀ ਵੱਲੋਂ ਕੀਤਾ ਗਿਆ ਤਾਂ ਉਹਨਾਂ ਦੀ ਲੱਤ ਦੇ ਵਿੱਚ ਗੋਲੀ ਲੱਗੀ ਤੇ ਦੋਵੇਂ ਬੰਦੇ ਇੰਜਰਡ ਹੋਏ ਨੇ ਜੀ। ਜਿਹੜੇ ਇਹ ਦੋ ਬੰਦੇ ਇੰਜਰਡ ਹੋਏ ਨੇ, ਇਹਨਾਂ ਦੇ ਬਰਖਲਾਫ ਪਹਿਲਾਂ ਐਫ I R number ਨੌ ਚੌਦਾਂ ਦੋ ਵੀਹ ਸੌ ਪੱਚੀ ਨੂੰ ਰਜਿਸਟਰਡ ਕੀਤੀ ਗਈ ਸੀਗੀ। ਤੁਸੀਂ ਜਾਣਦੇ ਹੋ ਤੁਹਾਡੇ ਏਰੀਏ ਦੇ ਵਿੱਚ ਇੱਕ ਗੁਰਮੀਤ ਸਿੰਘ ਨਾਂ ਦਾ ਜਿਹਦੀ ਭਾਂਡਿਆਂ ਦੀ ਦੁਕਾਨ ਆ ਤੇ ਇੱਕ ਪ੍ਰਵੀਨ ਕੁਮਾਰ ਆ, ਇਹਦਾ ਪੈਟਰੋਲ ਪੰਪ ਆ। ਇਹਨਾਂ ਕੋਲ ਇਹਨਾਂ ਨੇ ਵੀਹ ਲੱਖ ਰੁਪਏ ਦੀ ਫਰੌਤੀ ਮੰਗੀ ਸੀਗੀ। ਜਿਹੜੇ ਇਹ ਦੋਵੇਂ ਜ- ਦੋਸ਼ੀ ਨੇ ਸਾਡੇ ਇਸ ਟਾਈਮ ਦੇ ਉੱਤੇ, ਇਹਨਾਂ ਦਾ ਇੱਕ ਦਾ ਨਾਂ ਹੈਗਾ ਪ੍ਰਕਾਸ਼ ਸਿੰਘ, ਇੱਕ ਦਾ ਨਾਂ ਹੈਗਾ ਪ੍ਰਭਜੀਤ ਸਿੰਘ। ਇਹ ਦੋਵੇਂ ਬੰਦੇ ਅਫਰੀਦੀ ਦੇ ਕਹਿਣ ਦੇ ਉੱਤੇ ਤੇ ਪ੍ਰਭ ਦਾਸੂਵਾਲ ਦੇ ਡਾਇਰੈਕਟ ਟੱਚ ਦੇ ਵਿੱਚ ਸੀਗੇ। ਉਹਦੇ ਕਹਿਣ ਦੇ ਉੱਤੇ ਲੋਕਾਂ ਕੋਲੋਂ ਫਰੌਤੀਆਂ ਮੰਗਦੇ ਸੀਗੇ, ਵਸੂਲ ਕਰਕੇ ਪੈਸੇ ਤਾਂ ਉਹਨੂੰ ਅੱਗੇ ਭੇਜਦੇ ਸੀਗੇ।
ਹੁਣ ਸਰ ਰਿਕਵਰ ਕੀ ਹੋਇਆ?
ਇਹਨਾਂ ਕੋਲ ਇੱਕ ਬੱਤੀ ਬੋਰ ਵੈਪਨ ਰਿਕਵਰ ਹੋਇਆ, ਦੋ ਜਿੰਦਾ ਰੌਂਦ ਰਿਕਵਰ ਹੋਇਆ, ਜਿਹੜੇ ਤਿੰਨ ਖੋ- ਚੱਲੇ ਹੋਏ ਨੇ ਖੋਲ ਉਹ ਰਿਕਵਰ ਹੋਏ ਨੇ ਜੀ।
ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ, ਪਰ ਪੁਲਿਸ ਵੀ ਜਿਹੜੀ ਕਿ ਪੂਰੀ ਚੌਕਸ ਨਜ਼ਰ ਆ ਰਹੀ ਹੈ। ਤਾਂ ਪ੍ਰਭ ਦਾਸੂਵਾਲ ਗੈਂਗਸਟਰ ਤੇ ਦੋ ਗੁਰਗਿਆਂ ਤੇ ਪੁਲਿਸ ਵਿਚਾਲੇ ਮੁੱਠਭੇੜ ਹੋਣ ਦੀ ਖਬਰ ਸਾਹਮਣੇ ਆਈ ਹੈ। ਸੋ ਦੱਸਦੇ ਕਿ ਜਵਾਬੀ ਕਾਰਵਾਈ ਦੇ ਵਿੱਚ ਦਾਸੂਵਾਲ ਦੇ ਦੋ ਗੁਰਗੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਇਸ ਬਾਬਤ ਤਰਨਤਾਰਨ ਦੇ ਐਸਪੀਡੀ ਅਜੇ ਰਾਜ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਕਿ ਤਰਨਤਾਰਨ ਦੇ